ਸੱਚੇ ਪਾਤਸ਼ਾਹ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ ਜਨਮ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਹਾਜ਼ਰੀਆਂ ਭਰ ਰਹੇ ਗੁਰੂ ਸਵਾਰਿਓ, ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ prakash purab ਨੂੰ ਮਨਾਉਣ ਦੇ ਲਈ ਆਪਾਂ ਇੱਥੇ ਜੁੜ ਬੈਠੇ ਹਾਂ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੇ ਸਮੁੱਚੀ ਮਾਨਵਤਾ ਨੂੰ ਸਰਬ ਸਾਂਝਾ ਉਪਦੇਸ਼ ਦਿੰਦੇ ਨੇ ਅਤੇ ਸਾਰਿਆਂ ਦੇ ਮਨ ਨੂੰ ਟੁੰਬਦਿਆਂ ਹੋਇਆਂ ਆਖਦੇ ਨੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਿ ਜੇ ਅਸੀਂ ਮਨੁੱਖਾ ਦੇਹੀ ਪਾ ਕੇ ਵਾਹਿਗੁਰੂ ਜੀ ਦੇ ਗੁਣ ਨਹੀਂ ਗਾਏ ਤਾਂ ਸਾਡਾ ਜਿਹੜਾ ਜੀਵਨ ਹੈ ਐਵੇਂ ਵਿਅਰਥ ਹੈ, ਇਹ ਅਜਾਈਂ ਚਲਾ ਗਿਆ। ਫੇਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਹ ਵੀ ਆਖਦੇ ਨੇ ਕਿ ਭਾਵੇਂ ਕਿੰਨੀ ਵੀ ਵੱਡੀ ਬਿਪਤਾ ਹੋਵੇ, ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ। ਤੇ ਪਾਤਸ਼ਾਹ ਕਹਿੰਦੇ ਵੀ ਉਸ ਵੇਲੇ ਵੀ ਜਿਹੜੀ ਟੇਕ ਏ, ਜਿਹੜਾ ਆਸਰਾ ਏ, ਉਹ ਅਕਾਲ ਪੁਰਖ ਦਾ ਹੋਵੇ ਤੇ ਫਿਰ ਕਿਸੇ ਦੀ ਪਰਵਾਹ ਨਹੀਂ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਨ੍ਹਾਂ ਦਾ ਸਮੁੱਚਾ ਜੀਵਨ ਸਿੱਖੀ ਦੇ ਪ੍ਰਚਾਰ ਦੇ ਲਈ, ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਅਤੇ ਸੰਸਾਰ ਦੇ ਵਿੱਚ ਸੁੱਖ ਹੋਵੇ, ਸ਼ਾਂਤੀ ਹੋਵੇ, ਇਹਦੇ ਲਈ ਸੱਚੇ ਪਾਤਸ਼ਾਹ ਜੀ ਨੇ ਸਮੁੱਚਾ ਜੀਵਨ ਬਤੀਤ ਕੀਤਾ। ਪਾਤਸ਼ਾਹ ਦੇ ਬਚਪਨ ਦੀ ਇੱਕ ਘਟਨਾ ਆਉਂਦੀ ਹੈ ਕਿ ਸਤਿਗੁਰੂ ਜੀ ਦੇ ਇੱਕ ਵੱਡੇ ਵੀਰ ਜੀ ਦਾ ਵਿਆਹ ਸੀ। ਮਾਤਾ ਜੀ ਨੇ ਬੜੇ ਚਾਅ ਦੇ ਨਾਲ ਤਿਆਰ ਕੀਤਾ, ਸੋਹਣੇ ਬਸਤਰ ਪਾਏ, ਇਹ ਆਪਣੇ ਹਾਣੀਆਂ ਦੇ ਨਾਲ ਘਰ ਤੋਂ ਬਾਹਰ ਥੋੜਾ ਚਲੇ ਗਏ। ਬਾਹਰ ਜਾ ਕੇ ਦੇਖਿਆ ਇੱਕ ਬੱਚਾ ਜਿਹੜਾ ਹੈ ਉਹਦੇ ਤਨ ਤੇ ਕੱਪੜੇ ਨਹੀਂ ਸਨ, ਤਾਂ ਇਹਨਾਂ ਨੇ ਆਪਣੇ ਉੱਪਰਲੇ ਜਿਹੜੇ ਸੋਹਣੇ ਬਸਤਰ ਸਨ ਉਹ ਉਸ ਗਰੀਬ ਜਵਾਕ ਨੂੰ ਦੇ ਦਿੱਤੇ ਤੇ ਆਪ ਉਹਦੇ ਪਾ ਲਏ। ਜਦੋਂ ਮਾਤਾ ਜੀ ਨੇ ਦੇਖਿਆ, ਕਹਿਣ ਲੱਗੇ, ਤੇਗ ਮੱਲ ਜੀ, ਤੁਹਾਨੂੰ ਤੇ ਸੋਹਣੇ ਬਸਤਰ ਪਾਏ ਸੀ, ਆਹ ਤੁਸੀਂ ਕਿਹੜੇ ਪਾ ਕੇ ਆ ਗਏ ਹੋ? ਉਹ ਕਹਿੰਦੇ, ਮੇਰਾ ਇੱਕ ਹਾਣੀ ਸੀ ਬਾਹਰ, ਉਹਦੇ ਬਸਤਰ ਪਾਟੇ ਹੋਏ ਸਨ ਤੇ ਮੈਂ ਆਖਿਆ ਕਿ ਮੇਰਾ ਮਿੱਤਰ ਉਹਦੇ ਪਾਟੇ ਹੋਏ ਬਸਤਰ ਨਹੀਂ ਚਾਹੀਦੇ, ਮੈਂ ਉਹਨਾਂ ਨੂੰ ਦੇ ਆਇਆ ਵਾਂ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਹੜੇ ਬਚਪਨ ਦੇ ਵਿੱਚ ਕਿਸੇ ਆਪਣੇ ਸਾਥੀ ਦੇ ਤਨ ਦੇ ਪਾਟੇ ਹੋਏ ਕੱਪੜੇ ਵੀ ਬਰਦਾਸ਼ਤ ਨਹੀਂ ਕਰ ਸਕਦੇ, ਇਹ ਕਿਵੇਂ ਹੋ ਸਕਦਾ ਸੀ? ਇਸ ਮੁਲਕ ਦੇ ਅੰਦਰ ਜਦੋਂ ਕਿਸੇ ਦੇ ਤਨ ਤੋਂ ਉਹਨਾਂ ਦਾ ਜਨੇਊ ਤੇ ਉਹਨਾਂ ਦਾ ਤਿਲਕ ਲਾਹਿਆ ਜਾ ਰਿਹਾ ਸੀ, ਧਰਮ ਦੀ ਚਾਦਰ ਨੂੰ ਲਾਹਿਆ ਜਾ ਰਿਹਾ ਸੀ, ਸੱਚੇ ਪਾਤਸ਼ਾਹ ਜੀ ਬਰਦਾਸ਼ਤ ਕਰ ਲੈਂਦੇ। ਇਹੀ ਕਾਰਨ ਹੈ ਕਿ ਜਦੋਂ ਕਸ਼ਮੀਰੀ ਪੰਡਤਾਂ ਦੀ ਅਗਵਾਈ ਦੇ ਵਿੱਚ ਪੰਡਤ ਕਿਰਪਾ ਰਾਮ ਜੀ, ਜਿਹੜੇ ਬਾਅਦ ਵਿੱਚ ਸਿੱਖ ਬਣਦੇ, ਉਹ ਗੁਰੂ ਦੇ ਕੋਲ ਆਏ ਅਨੰਦਪੁਰ ਸਾਹਿਬ, ਤਾਂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਧਾਰਮਿਕ ਆਜ਼ਾਦੀ ਦੇ ਵਾਸਤੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਪਾਈ, ਨਾਲ ਉਹਨਾਂ ਦੇ ਤਿੰਨ ਸਿੱਖ। ਦੇਖੋ, ਪੰਜਾਬੀ ਦੇ ਵਿੱਚ ਇੱਕ ਕਹਾਵਤ ਏ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ। ਅੱਜ ਮੈਂ ਜਦੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਵਿਚਰਦਾ ਤਾਂ ਕੌਮ ਤਿੰਨਾਂ ਦੀ ਗੱਲ ਕਰਦੀ, ਹੋਰ ਬੇਅੰਤ ਸ਼ਹੀਦਾਂ ਦੀ ਗੱਲ ਕਰਦੀ, ਪਰ ਕੁਛ ਜਿਨ੍ਹਾਂ ਨੂੰ ਸਿੱਖੀ ਦੀ ਅਜੇ ਪੂਰੀ ਸਮਝ ਨਹੀਂ, ਉਹ ਕਿਸੇ ਦੂਜੇ ਪਾਸੇ ਵੀ ਹੋ ਤੁਰਦੇ ਨੇ। ਤੁਹਾਨੂੰ ਪਤਾ ਹੈ ਤੇਰਾਂ ਦੀ ਗੱਲ, ਇੱਕ ਵੱਡਾ ਪੈਗੰਬਰ ਜਿਹਦੇ ਤੇਰਾਂ ਚੇਲੇ ਨੇ, ਪਰ ਜਦੋਂ ਉਹਨੂੰ ਮੌਤ ਦੀ ਗੱਲ ਆਈ ਸੀ ਤੇਰਾਂ ਹੀ ਮੁੱਕਰ ਗਿਆ ਸੀ। ਪਰ ਦੂਜੇ ਪਾਸੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਉਹਨਾਂ ਦੇ ਨਾਲ ਤਿੰਨ ਸਿੱਖ ਨੇ, ਭਾਈ ਦਇਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ। ਭਾਵੇਂ ਸਿੱਖ ਨੂੰ ਦੇਗ ਚ ਉਬਾਲਤਾ, ਭਾਵੇਂ ਆਰੇ ਦੇ ਨਾਲ ਚੀਰਤਾ, ਭਾਵੇਂ ਜਿਉਂਦੇ ਨੂੰ ਰੂੰ ਦੇ ਵਿੱਚ ਬੰਨ੍ਹ ਕੇ ਸਾੜਤਾ, ਪਰ ਤਿੰਨਾਂ ਸਿੱਖਾਂ ਦੀ ਇੱਕ ਗੱਲ ਸਾਂਝੀ ਸੀ। ਜਦੋਂ ਪੁੱਛਿਆ ਗਿਆ ਤੁਹਾਡੀ ਆਖਰੀ ਇੱਛਾ ਕਿਹੜੀ ਹੈ, ਇੱਕੋ ਗੱਲ ਸਾਂਝੀ ਸੀ, ਕਹਿੰਦੇ ਸਾਡਾ ਮੁਖ ਜਦੋਂ ਸ਼ਹੀਦ ਹੋਈਏ ਸਾਡੇ ਗੁਰੂ ਵੱਲ ਹੋਣਾ ਚਾਹੀਦਾ। ਇਹ ਸਿੱਖੀ ਹੈ। ਸਿੱਖ ਆਰੇ ਦੇ ਨਾਲ ਆਪਣੇ ਆਪ ਨੂੰ ਚਿਰਵਾ ਸਕਦਾ ਹੈ, ਦੇਗ ਵਿੱਚ ਉਬਾਲਾ ਖਾ ਸਕਦਾ ਹੈ, ਜਿਉਂਦਾ ਅੱਗ ਦੇ ਵਿੱਚ ਸੜ ਸਕਦਾ ਹੈ, ਪਰ ਗੁਰੂ ਦਾ ਸਿੱਖ ਆਪਣੇ ਗੁਰੂ ਨੂੰ ਧੋਖਾ ਨਹੀਂ ਦੇ ਸਕਦਾ। ਉਹ ਗੁਰੂ ਦਾ ਹੈ ਤੇ ਗੁਰੂ ਲਈ ਆਪਣੇ ਆਪ ਨੂੰ ਉਹ ਹਰ ਸ਼ਹੀਦੀ ਸ਼ਮਾ ਦੇ ਉੱਤੇ ਪ੍ਰਵਾਨ ਚੜਾ ਜਾਵੇ। ਅੱਜ ਵੀ ਅੱਜ ਐਸ ਜੀ ਪੀ ਸੀ ਨੇ ਸ਼ਤਾਬਦੀ ਵੀ ਸ਼ੁਰੂ ਕਰ ਦਿੱਤੀ ਹੈ। ਸਿੱਖਾਂ ਦੀ ਨੁਮਾਇੰਦਾ ਧਾਰਮਿਕ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਚੰਗੇ ਕਾਰਜ ਨੇ। ਸ਼ਤਾਬਦੀ ਵੀ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਤਿੰਨ ਗੁਰਸਿੱਖਾਂ ਦੀ ਸ਼ਹੀਦੀ ਸ਼ਤਾਬਦੀ, ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਗੁਰਤਾ ਗੱਦੀ ਤਿੰਨ ਸੌ ਪੰਜਾਹ ਸਾਲਾ ਉਹ ਵੀ ਚੱਲ ਪਈ ਹੈ। ਮੈਂ ਸੰਗਤਾਂ ਨੂੰ ਅਪੀਲ ਕਰੂੰਗਾ, ਇਹ ਸ਼ਤਾਬਦੀ ਸਮਾਗਮਾਂ ਦੇ ਵਿੱਚ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਸਾਨੂੰ ਜ਼ਿੰਦਗੀ ਦੇ ਵਿੱਚ ਕੋਈ ਡਰਾਵੇ, ਕੋਈ ਧਮਕਾਵੇ, ਇੱਕ ਗੁਰੂ ਦਾ ਸ਼ਲੋਕ ਹਮੇਸ਼ਾ ਅਸੀਂ ਪੜ੍ਹਦੇ ਰਹਿਣਾ। ਇਹ ਸਾਡੇ ਗੁਰੂ ਨੇ ਉਸ ਵੇਲੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਘੁੰਮ ਕੇ ਇੱਥੋਂ ਦੇ ਲੋਕਾਂ ਨੂੰ ਦੱਸਿਆ ਸੀ, ਡਰੋ ਨਾ, ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ। ਉਹ ਸ਼ਲੋਕ ਆਪਾਂ ਸੰਗਤੀ ਰੂਪ ਚ ਪੜਾਂਗੇ ਤੇ ਸਮਾਪਤੀ ਕਰਾਂਗੇ। ਸਾਨੂੰ ਕੋਈ ਵੀ ਕਦੀ ਕੋਈ ਦਾਬਾ ਮਾਰੇ, ਸਾਡੀ ਕੌਮ ਨੂੰ ਡਰਾਉਣ ਦੀ ਕੋਸ਼ਿਸ਼ ਕਰੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਇਹ ਪਾਵਨ ਬਚਨ ਆਪਾਂ ਚੇਤਿਆਂ ਦੇ ਵਿੱਚ ਰੱਖਣਾ ਤੇ ਮਨ ਤੇ ਦਿਲ ਤੋਂ ਪੜ੍ਹਨਾ, ਸਾਰੇ ਡਰ ਸਾਡੇ ਉੱਡ ਜਾਣਗੇ। ਬੜਾ ਪਿਆਰਾ ਬਚਨ, ਬੜਾ ਸ਼ਲੋਕ ਹੈ ਗੁਰੂ ਸਾਹਿਬ ਜੀ ਦਾ, ਆਪਾਂ ਸੰਗਤੀ ਰੂਪ ਚ ਪੜ੍ਹ ਕੇ ਸਮਾਪਤੀ ਕਰਾਂਗੇ। ਭੈ ਕਾਹੂ ਕਉ ਦੇਤ ਨੈ, ਭੈ ਕਾਹੂ ਕਉ ਦੇਤ ਨੈ, ਨਹਿ ਪੈਮਾਨ ਧਿਆਨ, ਨਹਿ ਪੈਮਾਨ ਧਿਆਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ। ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ। ਧੰਨ ਧੰਨ ਬਾਬਾ ਦਿਆਲਾ ਜੀ, ਧੰਨ ਧੰਨ ਭਾਈ ਦਿਆਲਾ ਜੀ।
ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ। ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ। ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਜੀ। ਜਿੱਥੇ ਅੱਜ ਸ਼ਤਾਬਦੀ ਸਮਾਗਮ ਪੰਥ ਦੀ ਸਰਮੌਰ ਸੰਸਥਾ ਵੱਲੋਂ ਸ਼ੁਰੂ ਹੋਏ ਨੇ, ਉੱਥੇ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸਮੁੱਚੀ ਮਾਨਵਤਾ ਨੂੰ, ਲੁਕਾਈ ਨੂੰ, ਸਿੱਖ ਕੌਮ ਨੂੰ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ sri guru tegh bahadur ji ਮਹਾਰਾਜ ਦੇ ਪਾਵਨ prakash purab ਦੀ ਲੱਖ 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 ਵਧਾਈ ਹੋਵੇ। ਅਸੀਂ ਸਦੀਵੀ ਗੁਰੂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਜੁੜੇ ਰਹੀਏ, ਬਾਣੀ ਦੇ ਪਹਿਰੇ ਵਧਾਈਏ, gurbani ਦਾ ਆਸਰਾ ਹਮੇਸ਼ਾ ਰੱਖੀਏ। ਗੁਰੂ ਨੇ ਬਾਣੀ ਚ ਆਖਿਆ, ਇਹ ਛੱਤ ਵੀ ਤਾਂ ਟਿਕੀ ਹੈ, ਇਹ ਥੰਮਾਂ ਦਾ ਆਸਰਾ ਹੈ। ਦੁੱਖ ਹੋਵੇ, ਸੁੱਖ ਹੋਵੇ, ਮੁਸ਼ਕਲ ਹੋਵੇ, ਮਨ ਵੀ ਤਾਂ ਟਿਕੂਗਾ ਜੇ ਬਾਣੀ ਦਾ ਆਸਰਾ ਹੋਵੇ। ਜਿਉ ਮੰਦਰ ਕਉ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨਹਿ ਅਸਥੰਮਣ। ਸਦੀਵੀ ਆਪਾਂ ਬਾਣੀ ਨਾਲ ਜੁੜੀਏ, ਬਾਣੀ ਦੇ ਪਹਿਰੇ ਵਧਾਈਏ, ਖੰਡੇ ਬਾਟੇ ਦੀ ਪੌਲ ਅੰਮ੍ਰਿਤ ਛਕੀਏ ਜੀ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।